ਕਿਸਾਨਾਂ ਦੇ ਵੱਲੋਂ ਇੱਕ ਵਾਰ ਫਿਰ ਤੋਂ Delhi ਕੂਚ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਸੋ ਐਲਾਨ ਤੋਂ ਬਾਅਦ ਕਿਸਾਨ ਨੇਤਾ ਗੁਰਧਿਆਨ ਸਿੰਘ ਨੇ ਕਿਹਾ ਕਿ ਇਸ ਵਾਰ ਅਸੀਂ ਆਪਣੀਆਂ ਮੰਗਾਂ ਨੂੰ ਮਨਵਾ ਕੇ ਰਹਾਂਗੇ। ਕੇਂਦਰ ਸਰਕਾਰ ਨੇ ਪਹਿਲਾਂ ਸਾਡੀਆਂ ਮੰਗਾਂ ਨੂੰ ਮੰਨ ਲਿਆ ਸੀ, ਲੇਕਿਨ ਉਸ ਨੂੰ ਲਾਗੂ ਨਹੀਂ ਕੀਤਾ। ਕੇਂਦਰ ਸਰਕਾਰ ਕਿਸਾਨਾਂ ਨਾਲ ਹਮੇਸ਼ਾ ਧੱਕਾ ਕਰਦੀ ਆ ਰਹੀ ਹੈ, ਜੋ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਉਸ ਵਾਰ ਵੱਡੀ ਗਿਣਤੀ ਵਿੱਚ ਕਿਸਾਨ Delhi ਵੱਲ ਰਵਾਨਾ ਹੋਣਗੇ ਅਤੇ ਆਪਣੀਆਂ ਮੰਗਾਂ ਨੂੰ ਮਨਵਾ ਕੇ ਹੀ ਵਾਪਸ ਆਉਣਗੇ।
ਜਿਹੜਾ ਸੰਘਰਸ਼ ਚੱਲ ਰਿਹਾ ਕਿਸਾਨੀ ਮੰਗਾਂ ਨੂੰ ਲੈ ਕੇ ਤੇਰਾਂ ਫਰਵਰੀ ਤੋਂ ਲਗਭਗ ਸੱਤ ਅੱਠ ਮਹੀਨੇ ਹੋ ਗਏ, ਉਹਦੇ ਵਿੱਚ ਅਨੇਕਾਂ ਹੀ ਕਿਸਾਨ ਫੱਟੜ ਹੋਏ ਨੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ, ਕੁਛ ਕਿਸਾਨ ਸ਼ਹੀਦ ਹੋਏ ਨੇ। ਪਰ ਜਿਹੜੀ ਬੀਜੇਪੀ ਸਰਕਾਰ ਆ, ਉਹਨੇ ਜਿਹੜੀ ਵਾਅਦਾ ਖਿਲਾਫੀ ਕਰੀ, ਜਿਵੇਂ ਮੰਨੀਆਂ ਹੋਈਆਂ ਮੰਗਾਂ, ਉਹਨੇ ਵਾਅਦਾ ਕਰੀ ਐਮਐਸਪੀ ਗਰੰਟੀ ਕਾਨੂੰਨ ਦੇਵਾਂਗੇ ਸਾਰੀਆਂ ਫਸਲਾਂ 'ਤੇ, ਬਾਕੀ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਲਾਗੂ ਕਰਾਂਗੇ, ਦੋ ਹਜ਼ਾਰ ਵੀਹ ਬਿਜਲੀ ਬਿੱਲ ਦੀ ਗੱਲ ਹੋਈ ਤੀ ਜਾਂ ਲਖੀਮਪੁਰ ਖੀਰੀ ਵਾਲੀਆਂ ਜਿਹੜੇ ਉਹਦੇ ਇਨਸਾਫ ਦੀ ਉਹ ਸੀ, ਮਤਲਬ ਕਿ ਜਿੰਨੇ ਵੀ ਉਹ ਤੀਆਂ ਉਹ ਸਾਰੇ ਵਾਅਦੇ ਮੰਨੇ ਵੇ ਤੇ, ਪਰ ਸਰਕਾਰ ਵਾਅਦਾ ਖਿਲਾਫੀ ਕਰ ਗਈ। ਉਹਦੇ ਕਰਕੇ ਲਗਾਤਾਰ ਸੰਘਰਸ਼ ਚੱਲ ਰਿਹਾ, ਪਰ ਬੀਜੇਪੀ ਸਰਕਾਰ ਬਿਲਕੁਲ ਰਾਹ ਨਹੀਂ ਦੇ ਰਹੀ। ਦੂਜੇ ਪਾਸੇ ਜੇ ਆਪਾਂ ਵਪਾਰੀ ਵਰਗ ਜਾਂ ਉਹ ਗੱਲ ਕਰਦੇ ਹਾਂ, ਜਿਵੇਂ ਪੰਜਾਬ ਦੇ ਖਨੌਰੀ ਬਾਰਡਰ ਹੋ ਗਿਆ, ਸ਼ੰਭੂ ਬਾਰਡਰ ਹੋ ਗਿਆ, ਉਹ ਹਰਿਆਣਾ ਸਰਕਾਰ ਅਤੇ ਬੀਜੇਪੀ ਸਰਕਾਰ ਨੇ ਵੱਡੇ ਵੱਡੇ ਕੰਧਾਂ ਕਰਕੇ, ਜਿਵੇਂ ਵੱਡੇ ਵੱਡੇ ਬੈਰੀਕੇਡ ਲਾ ਕੇ, ਜਿਵੇਂ ਕਿਸੇ ਦੇਸ਼ ਦਾ ਬਾਰਡਰ ਹੁੰਦਾ ਉਵੇਂ ਬਣਾਇਆ ਵਾ। ਹੁਣ ਸੰਘਰਸ਼ ਨੂੰ ਤਿੱਖਾ ਕਰਨ ਵਾਸਤੇ, ਜਿਹੜੀਆਂ ਕਿਸਾਨੀ ਮੰਗਾਂ ਨੂੰ ਮਨਵਾਉਣ ਵਾਸਤੇ ਛੱਬੀ ਤਰੀਕ ਨੂੰ ਖਨੌਰੀ ਬਾਰਡਰ 'ਤੇ ਜਗਜੀਤ ਸਿੰਘ ਡੱਲੇਵਾਲ ਵੱਲੋਂ ਮਰਨ ਵਰਤ 'ਤੇ ਬੈਠਿਆ ਜਾ ਰਿਹਾ, ਜਦ ਤੱਕ ਜਿਹੜੀਆਂ ਜਿਹੜੀਆਂ ਕਿਸਾਨੀ ਮੰਗਾਂ ਨੂੰ ਲੈ ਕੇ। ਉਹਦੇ ਨਾਲ ਹੀ ਨਾਲ ਛੇ ਤਰੀਕ ਨੂੰ ਸ਼ੰਭੂ ਬਾਰਡਰ 'ਤੇ, ਛੇ ਦਸੰਬਰ ਨੂੰ ਸ਼ੰਭੂ ਬਾਰਡਰ 'ਤੇ Delhi ਕੂਚ ਦਾ ਜਿਹੜਾ ਐਲਾਨ ਸੀ ਉਹ ਕਰਿਆ ਜਾਊਗਾ। ਉੱਥੇ ਜਥਿਆਂ ਦੇ ਰੂਪ ਦੇ ਵਿੱਚ ਸੌ ਸੌ ਡੇਢ ਡੇਢ ਜਥੇ ਦੇ ਰੂਪ ਦੇ ਵਿੱਚ ਬੰਦੇ ਬਾਰਡਰ ਕ੍ਰੋਸ ਕਰਨਗੇ। ਨਾਲੇ ਸਾਰੇ ਲੋਕਾਂ ਨੂੰ ਅਪੀਲ ਆ ਵੀ ਭਾਈ ਉੱਥੇ ਵੱਡੀ ਗਿਣਤੀ ਵਿੱਚ ਪਹੁੰਚੋ, ਤਾਂ ਜਿਹੜੀ ਬੀਜੇਪੀ ਸਰਕਾਰ ਦੇ ਰਸਤੇ ਬੰਦ ਕਰੇ ਹੋਏ ਨੇ, ਬੈਰੀਕੇਡ ਨੇ, ਆਪਾਂ ਨੂੰ ਪਤਾ ਲੱਗੇ ਵੀ ਸਰਕਾਰ ਉਹਨਾਂ ਨੂੰ ਖੋਲ੍ਹਦੀ ਆ ਜਾਂ ਨਹੀਂ ਖੋਲ੍ਹਦੀ। ਦੇਖੋ, ਜਿਹੜਾ ਕਿਸਾਨਾਂ 'ਤੇ ਇਲਜ਼ਾਮ ਲੱਗਦਾ ਵੀ ਕਿਸਾਨ ਰਸਤੇ ਰੋਕੀ ਬੈਠੇ ਨੇ, ਬਿਲਕੁਲ ਗਲਤ ਆ। ਇਹਦੇ ਵਾਸਤੇ ਤੁਸੀਂ ਉੱਥੇ ਬੜੀ ਤਾਦਾਦ ਵਿੱਚ ਪਹੁੰਚੋ, ਤੁਹਾਨੂੰ ਵੀ ਪਤਾ ਲੱਗੇ ਵੀ ਬੀਜੇਪੀ ਸਰਕਾਰ ਦੇਖੋ ਜਿਹੜੀਆਂ ਮ- ਸਾਡੀਆਂ ਮੰਗਾਂ, ਸਾਨੂੰ Delhi ਜਾਣ ਦਾ ਅਧਿਕਾਰ ਆ, ਸਰਕਾਰ ਕਿਉਂ ਨਹੀਂ ਦੇ ਰਹੀ? ਅਸੀਂ ਕਿਉਂਕਿ Delhi ਸਾਡੀ ਰਾਜਧਾਨੀ ਆ, ਜੇ ਅਸੀਂ ਭਾਰਤ ਦੇ ਵਸਨੀਕ ਹਾਂ, ਪੰਜਾਬ ਦੀ ਰਾਜਧਾਨੀ Delhi ਆ, ਤਾਂ ਅਸੀਂ Delhi ਆਪਣੀਆਂ ਮੰਗਾਂ ਮਨਵਾਉਣ ਵਾਸਤੇ ਜਾ ਸਕਦੇ ਹਾਂ, ਪਰ ਸਰਕਾਰ ਸਾਨੂੰ ਕਿਤੇ ਨਾ ਕਿਤੇ ਰੋਕ ਰਹੀ ਆ। ਤੁਹਾਨੂੰ ਮੀਡੀਆ ਦੇ ਰਾਹੀਂ ਸਾਰੇ ਲੋਕਾਂ ਨੂੰ ਅਪੀਲ ਆ ਵੱਡੀ ਗਿਣਤੀ ਦੇ ਵਿੱਚ ਵੀ ਉੱਥੇ ਛੇ ਤਰੀਕ ਨੂੰ, ਛੱਬੀ ਤਰੀਕ ਨੂੰ ਖਨੌਰੀ ਬਾਰਡਰ 'ਤੇ ਤੇ ਛੇ ਤਰੀਕ ਨੂੰ ਸ਼ੰਭੂ ਬਾਰਡਰ 'ਤੇ ਵੱਡੀ ਗਿਣਤੀ ਵਿੱਚ ਪਹੁੰਚੋ।
ਮੰਗਾਂ ਕੀ ਆਪਣੀਆਂ ਜੀ? ਛੇ ਤਰੀਕ ਨੂੰ Delhi ਕੋਲ ਜਾ ਰਹੇ ਹੋ, ਮੰਗਾਂ ਕੀ ਆਪਣੀਆਂ?
ਦੇਖੋ, ਜਿਹੜੀਆਂ ਇਹ ਮੰਗਾਂ ਨੇ, ਇਹ ਮੁੱਖ ਤੌਰ 'ਤੇ ਦਸ ਮੰਗਾਂ ਨੇ, ਬੀਜੇਪੀ ਸਰਕਾਰ ਵੱਲੋਂ ਇਹ ਮੰਨੀਆਂ ਹੋਈਆਂ ਮੰਗਾਂ ਨੇ। ਜਿਵੇਂ ਸਭ ਤੋਂ ਵੱਡੀ ਗੱਲ ਆ ਐਮਐਸਪੀ ਗਰੰਟੀ ਕਾਨੂੰਨ ਸਾਰੀਆਂ ਫਸਲਾਂ 'ਤੇ, ਸਵਾਮੀਨਾਥਨ ਦੀ committee report C two plus ਦੇ ਨਾਲ ਲਾਗੂ ਹੋਵੇ। ਉਹਦੇ ਵਿੱਚ ਬਾਅਦ ਦੋ ਹਜ਼ਾਰ ਵੀਹ ਬਿਜਲੀ ਬਿੱਲ ਅਤੇ ਵੱਡਾ ਜਿਵੇਂ ਕਿਸਾਨ ਪੈਨਸ਼ਨ ਲੱਗੇ। ਇਹਦੇ ਵਿੱਚ ਮਜ਼ਦੂਰਾਂ ਦੀ ਵੱਡੀਆਂ ਮੰਗਾਂ ਨੇ, ਜਿਵੇਂ ਘੱਟੋ ਘੱਟ ਵੀ ਇਹਨਾਂ ਨੂੰ ਦੋ ਸੌ ਦਿਨ ਕੰਮ ਮਿਲੇ, ਜਿਵੇਂ ਦਿਹਾੜੀ ਘੱਟੋ ਘੱਟ ਸੱਤ ਸੌ ਰੁਪਏ ਇਹਨਾਂ ਦੀ ਦਿਹਾੜੀ ਦੀ ਮੰਗ ਪਾਈ ਵੀ ਆ। ਅਤੇ ਜਿਵੇਂ ਕਿਸਾਨ ਮਜ਼ਦੂਰ ਨੂੰ ਬੁਢਾਪਾ ਪੈਨਸ਼ਨ ਲੱਗਣੀ ਚਾਹੀਦੀ ਜਿਵੇਂ, ਕਿਉਂਕਿ ਇਹ ਵੀ ਦੇਖੋ ਕਈ ਫਸਲਾਂ ਕਰਕੇ ਜਾਂ ਮਜ਼ਦੂਰੀ ਕਰਕੇ ਲੋਕਾਂ ਦਾ ਢਿੱਡ ਭਰਦੇ ਨੇ, ਇਹਨਾਂ ਨੂੰ ਵੀ ਇਹ ਪੈਨਸ਼ਨ ਵਗੈਰਾ ਲੱਗਣੀਆਂ ਚਾਹੀਦੀਆਂ ਨੇ। ਬਾਕੀ ਖੇਤੀਬਾੜੀ 'ਤੇ ਕੋਈ ਪਾਲਿਸੀ ਬਣੇ। ਦੇਖੋ ਜਿਹੜੀਆਂ ਮੁੱਖ ਮੰਗਾਂ ਨੇ ਦਸ ਕੁ ਜਿਹੜੀਆਂ ਉਹਨਾਂ ਕੋਲੋਂ ਦੇਖੋ ਸਰਕਾਰ ਨੂੰ ਇਹ ਸਾਰੇ ਸਮੇਂ ਰੈਫਰੈਂਡਮ ਦਏ ਵੇ ਨੇ ਆਲਰੇਡੀ, ਸਰਕਾਰ ਨੂੰ ਪਤਾ, ਪਰ ਕਿਤੇ ਨਾ ਕਿਤੇ ਸਰਕਾਰ ਇਹਨੂੰ ਅਣਦੇਖਿਆ ਕਰ ਰਹੀ ਆ। ਜਿਵੇਂ ਉਹਦੇ ਨਾਲ ਨਾਲ ਐਤਕੀ ਜਿਵੇਂ ਜੀਰੀ ਦਾ ਆਪਾਂ ਝੋਨੇ ਦੇ ਸੀਜ਼ਨ ਦੀ ਗੱਲ ਕਰ ਸਕਦੇ ਹਾਂ, ਜਿਵੇਂ ਰੋਲੀ ਆ, ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਹੁਣ ਕਣਕ ਦੀ ਵੀ ਤਿਆਰੀ ਆ, ਕਣਕ ਦੀ ਸਾਂਭ ਸੰਭਾਲ ਵਾਸਤੇ ਵੀ ਕੋਈ ਯੋਗ ਪ੍ਰਬੰਧ ਨਹੀਂ ਹੈਗੇ। ਸੈਂਟਰ ਸਰਕਾਰ ਹਰ ਇੱਕ ਗੱਲ 'ਤੇ ਭੱਜ ਰਹੀ, ਕਿਉਂਕਿ ਸੈਂਟਰ ਸਰਕਾਰ ਬੀਜੇਪੀ ਸਰਕਾਰ ਆ ਜਿਹੜੀ, ਉਹ ਸਾਰਾ ਕੁਛ ਕਾਰਪੋਰੇਟ ਸੈਕਟਰ ਦੇ ਹੱਥਾਂ ਵਿੱਚ ਸੌਂਪਣਾ ਚਾਹੁੰਦੀ ਆ। ਜਿੰਨੇ ਵੀ ਸਰਕਾਰੀ ਅਦਾਰੇ ਨੇ ਉਹ ਘਾਟੇ ਵੱਲ ਜਾ ਰਹੇ ਨੇ, ਜਿਹੜੇ ਪ੍ਰਾਈਵੇਟ ਅਦਾਰੇ ਨੇ ਉਹ ਵਾਧੇ ਵੱਲ ਚੱਲ ਰਹੇ ਨੇ। ਤੁਸੀਂ ਕਿਧਰੇ ਵੀ ਧਿਆਨ ਕਰੋ, ਜਿਹੜਾ ਮਰਜ਼ੀ ਵਰਗ ਆ, ਜਿਵੇਂ ਚਾਹੇ ਕੋਈ ਜੇ ਇੱਕ ਮੋਲ ਖੁੱਲ੍ਹਦਾ ਤਾਂ ਘੱਟੋ ਘੱਟ ਸੋਲਾਂ ਸੌ ਦੁਕਾਨ ਖਤਮ ਹੁੰਦੀ ਆ। ਦੂਜੇ ਪਾਸੇ ਮਜ਼ਦੂਰੀ ਲਾ ਲਓ, ਹੁਣ ਸੈਲਰਾਂ ਨਾਲ ਸੈਲਰ ਜਿਹੜੇ ਲੋਕਾਂ ਨੇ ਪੈਸੇ ਲਾਏ ਨੇ, ਜਦੋਂ ਉਸ ਕਿਸਾਨ ਕੋਲ ਫਸਲ ਨੂੰ ਚਲਾਉਣਗੇ ਕਿਵੇਂ? ਆਹ ਸਿੱਧੇ ਦਾ ਸਿੱਧਾ ਬੀਜੇਪੀ ਸਰਕਾਰ ਕਾਰਪੋਰੇਟ ਸੈਕਟਰ ਦੇ ਹੱਥਾਂ ਵਿੱਚ ਲੋਕਾਂ ਨੂੰ ਤੰਗ ਪਰੇਸ਼ਾਨ ਕਰਕੇ ਉਹ ਜਿਹੇ ਹਾਲਾਤ ਪੈਦਾ ਕਰੇ ਤਾਂ ਜੋ ਕਿਸਾਨ ਆਪਣੀਆਂ ਜ਼ਮੀਨਾਂ ਕਾਰਪੋਰੇਟ ਸੈਕਟਰ ਨੂੰ ਦੇ ਦੇਣ।
ਕਿੰਨੇ ਕੁ ਤਿਆਰੀ ਹੋ ਛੇ ਤਰੀਕ ਦੀ?
ਦੇਖੋ ਛੇ ਤਰੀਕ ਦੀ ਪੂਰੇ ਭਾਰਤ ਦੇ ਲੋਕਾਂ ਨੂੰ ਅਪੀਲ ਆ, ਪੂਰੇ ਭਾਰਤ ਦੇ ਲੋਕਾਂ ਨੂੰ ਦੀ ਤਿਆਰੀ ਆ। ਪੰਜਾਬ ਤੋਂ ਵੱਡੀ ਗਿਣਤੀ ਵਿੱਚ ਲੋਕ ਪਹੁੰਚ ਰਹੇ ਨੇ। ਲੋਕਾਂ 'ਚ ਦੇਖੋ ਜਿਹੜੇ ਤੰਗ ਲੋਕ ਨੇ, ਪਰੇਸ਼ਾਨ ਲੋਕ, ਲੋਕਾਂ ਨੂੰ ਸਮਝ ਲੱਗੀ ਇਹ ਚੀਜ਼ ਦੀ ਹੁਣ। ਜਿਵੇਂ ਲੋਕਾਂ ਨੇ ਝੋਨੇ ਦੇ ਸੀਜ਼ਨ 'ਚ ਦੇਖਿਆ, ਲੋਕਾਂ ਨਾਲ ਇਹੋ ਜਿਹਾ ਕੋਝਾ ਮਜ਼ਾਕ ਹੋਇਆ। ਬੀਜੇਪੀ ਸਰਕਾਰ, ਸੈਂਟਰ ਸਰਕਾਰ ਨੇ, ਐਫ ਸੀ ਆਈ ਨੇ ਜਿਹੜੀਆਂ ਮੰਡੀਆਂ ਦੇ ਵਿੱਚ ਹੁਣ ਤੱਕ ਸੈਲਰਾਂ ਦਾ ਚੌਲ ਨਹੀਂ ਚੱਕਿਆ, ਉਹਦੇ ਕਰਕੇ ਲੋਕਾਂ ਨੇ ਫੀਸ ਫਸਲਾਂ ਜਿਹੜੀਆਂ ਜੀਰੀਆਂ ਵੇਚੀਆਂ ਨੇ, ਕੱਟ ਲਗਾ ਲਗਾ ਵੇਚੀਆਂ ਨੇ। ਕਿਸੇ ਦਾ ਅੱਠ ਕਿੱਲੋ ਦਾ ਕੱਟ ਲੱਗਿਆ, ਕਿਸੇ ਦਾ ਦਸ ਕਿੱਲੋ, ਜਿਹੜਾ ਸਤਾਰਾਂ ਮੋਚਰ ਨੇ ਤੋਂ ਬਾਰਾਂ ਤੱਕ ਮੋਚਰ ਹੋਇਆ, ਕੋਈ ਪੰਦਰਾਂ ਦਿਨ ਮੰਡੀ 'ਚ ਰੋਲਿਆ, ਕੋਈ ਵੀਹ ਦਿਨ ਰੋਲਿਆ। ਫਿਰ ਇਹ ਕੁਆਲਿਟੀ ਦੇ ਆ ਗਏ A grade, B B grade ਜੀ, ਆਹ ਬਦਰੰਗੀ ਹੈ ਜੀ। ਪਰ ਜਦ ਕਿ ਐਮ ਐਸ ਪੀ ਕਰਨ ਸਰਕਾਰ ਹੁਣ ਹੀ ਭੱਜ ਰਹੀ ਆ, ਜਿਹੜੀ ਮੌਜੂਦਾ ਸਰਕਾਰ ਆ, ਜਦੋਂ ਕਾਰਪੋਰੇਟ ਸੈਕਟਰ ਦੇ ਹੱਥਾਂ ਦੇ ਵਿੱਚ ਆ ਗਿਆ ਫਿਰ ਤਾਂ ਸਾਡਾ ਇਹਦੇ ਨਾਲੋਂ ਬੁਰਾ ਹਾਲ ਹੋਣਾ। ਆਹ ਦੇਖੋ ਕਿਤੇ ਨਾ ਕਿਤੇ ਸਰਕਾਰ ਦਾ ਖੇਤੀ ਛਡਾਉਣ ਵਾਲੇ ਹਾਲਾਤ ਪੈਦਾ ਕਰ ਰਹੀ ਆ, ਜੋ ਬਹੁਤ ਗਲਤ ਨੇ। ਪਰ ਜਿਹੜੇ ਕਿਸਾਨ ਮਜ਼ਦੂਰ ਪੂਰੇ ਭਾਰਤ ਦੇ ਵਸਨੀਕ ਨੇ, ਉਹਨਾਂ ਨੂੰ ਵੀ ਇਹ ਗੱਲਾਂ ਦੀ ਸਮਝ ਆ। ਅਸੀਂ ਸਾਰੀ ਭਾਈਚਾਰਕ ਸਾਂਝ ਇਕੱਠੇ ਹੋ ਕੇ ਜਿਹੜੀਆਂ ਲੜਾਈਆਂ ਨੇ, ਇਹ ਲੜਾਈਆਂ ਲੜਾਂਗੇ।
Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।